Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gurbani Vichar channel ਵਿੱਚ ਆਪ ਜੀ ਦਾ ਸਵਾਗਤ ਹੈ। ਇੱਕ ਬਾਬਾ ਅਕਾਲ ਰੂਪ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੀ ਕਰਮ ਨਿਸ਼ਠਾ ਅਤੇ ਫਲਸਫੇ ਅੱਗੇ ਸਾਰਾ ਬ੍ਰਹਿਮੰਡ ਨਤਮਸਤਕ ਹੈ। ਸ੍ਰੀ ਗੁਰੂ ਨਾਨਕ ਸਾਹਿਬ ਜੀ ਨੇ ਸਮੁੱਚੀ ਲੁਕਾਈ ਨੂੰ ਏਕਤਾ, ਸਦਭਾਵਨਾ ਅਤੇ ਸਾਂਝੀਵਾਲਤਾ ਦਾ ਸੰਦੇਸ਼ ਦਿੱਤਾ। ਸਤਿਗੁਰੂ ਨਾਨਕ ਦੇਵ ਜੀ ਹਿੰਦੂ ਮੁਸਲਮਾਨ ਦੋਹਾਂ ਕੌਮਾਂ ਦੇ ਸਾਂਝੇ ਸਨ। ਉਹਨਾਂ ਨੇ ਦੋਹਾਂ ਨੂੰ ਸਾਂਝਾ ਉਪਦੇਸ਼ ਦਿੱਤਾ ਹੈ ਅਤੇ ਪਖੰਡ ਦੀ ਨਿਖੇਧੀ ਕਰਕੇ ਲੋਕਾਂ ਨੂੰ ਸੱਚ ਵੱਲ ਪ੍ਰੇਰਿਆ ਹੈ। ਚਾਹੇ ਮੁਸਲਮਾਨ ਪਵਿੱਤਰ ਭਾਵ ਨਾਲ ਨਮਾਜ਼ਾਂ ਪੜ੍ਹਦੇ ਹਨ ਅਤੇ ਖੁਦਾ ਨੂੰ ਯਾਦ ਕਰਦੇ ਹਨ, ਪਰ ਨਮਾਜ਼ਾਂ ਪੜ੍ਹਦੇ ਹੋਏ ਵੀ ਉਹ ਕੰਮ ਨਹੀਂ ਕਰਦੇ ਜਿਹੜੇ ਕਿ ਹਰ ਮੁਸਲਮਾਨ ਲਈ ਜ਼ਰੂਰੀ ਹਨ। ਇਸ ਵਾਸਤੇ ਗੁਰੂ ਸਾਹਿਬ ਨੇ ਮੁਸਲਮਾਨਾਂ ਨੂੰ ਸੱਚੀਆਂ ਨਮਾਜ਼ਾਂ ਪੜ੍ਹਨੀਆਂ ਦੱਸੀਆਂ। ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਮੋਦੀ ਖਾਨੇ ਦਾ ਕੰਮ ਛੱਡ ਕੇ ਵੇਈ ਨਦੀ ਵਿੱਚ ਚੁੱਭੀ ਲਗਾ ਕੇ ਸੱਚਖੰਡ ਗਏ ਸਨ ਅਤੇ 3 ਦਿਨਾਂ ਤੱਕ ਵਾਪਸ ਹੀ ਨਹੀਂ ਆਏ, ਕਈਆਂ ਨੂੰ ਲੱਗਿਆ ਕਿ ਆਪ ਸ਼ਾਇਦ ਨਦੀ ਵਿੱਚ ਹੀ ਡੁੱਬ ਗਏ ਹਨ। ਗੁਰੂ ਸਾਹਿਬ ਨਿਰੰਤਰ ਸਾਧਨਾ ਵਿੱਚ ਲੀਨ ਹੋਣ ਕਰਕੇ ਅਕਾਲ ਪੁਰਖ ਨਾਲ ਇਕਮਿਕ ਹੋ ਗਏ ਸਨ। ਇੱਥੋਂ ਹੀ ਆਪ ਜੀ ਨੂੰ ਅਕਾਲ ਪੁਰਖ ਦੇ ਦਰਸ਼ਨ ਹੋਏ। ਮੁੜ ਪ੍ਰਗਟ ਹੋਣ ਤੇ ਗੁਰੂ ਨਾਨਕ ਸਾਹਿਬ ਜੀ ਨੇ ਫਰਮਾਇਆ, ਨਾ ਕੋ ਹਿੰਦੂ ਨਾ ਹੀ ਮੁਸਲਮਾਨ। ਗੁਰੂ ਨਾਨਕ ਦੇਵ ਜੀ ਨੇ ਦੁਨੀਆ ਨੂੰ ਉਸ ਪਰਮ ਜੋਤ ਨਾਲ ਇਕਮਿਕ ਹੋ ਕੇ ਜੀਵਨ ਜਿਉਣ ਦੀ ਰਾਹ ਦਰਸਾਈ ਅਤੇ ਕਿਹਾ ਕਿ ਉਹ ਪਰਮਾਤਮਾ ਮਨੁੱਖਾਂ ਵੱਲੋਂ ਪਾਈ ਗਈ ਧਾਰਮਿਕ ਵੰਡ ਤੋਂ ਪਰੇ ਹੈ ਅਤੇ ਸਾਰੇ ਜੀਵ ਬਰਾਬਰ ਹਨ। ਕੋਈ ਵੀ ਆਪਣੇ ਪਰਿਵਾਰ, ਜਾਤ, ਰੰਗ ਜਾਂ ਨਸਲ ਕਰਕੇ ਉੱਚਾ ਨੀਵਾਂ ਨਹੀਂ ਹੈ, ਬਲਕਿ ਆਪਣੇ ਕਰਮਾਂ ਕਰਕੇ ਉੱਚਾ ਨੀਵਾਂ ਹੈ। ਅਜਿਹੇ ਬੋਲ ਸੁਣ ਕੇ ਕਾਜੀ ਨੇ ਨਵਾਬ ਨੂੰ ਸ਼ਿਕਾਇਤ ਕਰ ਦਿੱਤੀ ਕਿ ਨਾਨਕ ਲੋਕਾਂ ਨੂੰ ਭਰਮ ਵਿੱਚ ਪਾ ਰਿਹਾ ਹੈ ਕਿ ਅਸੀਂ ਨਾ ਤਾਂ ਮੁਸਲਮਾਨ ਹਾਂ ਨਾ ਹੀ ਹਿੰਦੂ। ਉਹਨਾਂ ਦੇ ਵਿਚਾਰ ਗਲਤ ਹਨ, ਕਿਉਂਕਿ ਜੋ ਨਮਾਜ਼ ਪੜ੍ਹਦਾ ਹੈ ਅਤੇ ਅੱਲਾ ਉੱਤੇ ਵਿਸ਼ਵਾਸ ਕਰਦਾ ਹੈ ਉਹ ਮੁਸਲਮਾਨ ਹੀ ਹੈ। ਤਾਂ ਉੱਥੋਂ ਦੇ ਨਵਾਬ ਨੇ ਆਪਣਾ ਇੱਕ ਨੁਮਾਇੰਦਾ ਇਹ ਸੁਨੇਹਾ ਦੇ ਕੇ ਗੁਰੂ ਸਾਹਿਬ ਕੋਲ ਭੇਜਿਆ ਕਿ ਉਹ ਸ਼ਾਮ ਦੀ ਨਮਾਜ਼ ਉਹਨਾਂ ਦੇ ਕੋਲ ਆ ਕੇ ਅਦਾ ਕਰਨ। ਗੁਰੂ ਸਾਹਿਬ ਨੇ ਇਸ ਸੱਦੇ ਨੂੰ ਪ੍ਰਵਾਨ ਕਰ ਲਿਆ। ਸ਼ੁਰੂ ਕਰਨ ਤੋਂ ਪਹਿਲੇ ਆਪ ਜੀ ਅੱਗੇ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ ਸਬਸਕ੍ਰਾਈਬ ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਤੇ ਗੁਰੂ ਨਾਨਕ ਸਾਹਿਬ ਕਾਜੀ ਅਤੇ ਨਵਾਬ ਦੇ ਨਾਲ ਨਮਾਜ਼ ਪੜ੍ਹਨ ਲਈ ਮਸਜਿਦ ਵਿੱਚ ਚਲੇ ਗਏ। ਉਸ ਵੇਲੇ ਬੇਬੇ ਨਾਨਕੀ ਜੀ ਨੂੰ ਭਾਈਆ ਜੈਰਾਮ ਜੀ ਨੇ ਕਿਹਾ ਕਿ ਅੱਜ ਬੜੀ ਅਚਰਜ ਗੱਲ ਹੋਣ ਲੱਗੀ ਹੈ। ਬੇਬੇ ਨਾਨਕੀ ਆਪਣੇ ਪਤੀ ਦੇ ਮੂੰਹੋਂ ਐਸੇ ਸ਼ਬਦ ਸੁਣ ਕੇ ਚਿੰਤਾ ਵਿੱਚ ਪੈ ਗਏ ਅਤੇ ਪੁੱਛਣ ਲੱਗੇ ਕਿ ਐਸੀ ਕਿਹੜੀ ਅਚਰਜ ਗੱਲ ਹੋਈ ਹੈ? ਤਾਂ ਭਾਈਆ ਜੈਨਬ ਜੀ ਨੇ ਕਿਹਾ, ਤੇਰਾ ਭਰਾ ਨਵਾਬ ਨਾਲ ਮਸਜਿਦ ਵਿੱਚ ਗਿਆ ਹੈ, ਉੱਥੇ ਜਾ ਕੇ ਮੁਸਲਮਾਨ ਹੋ ਜਾਵੇਗਾ।
ਇਸ ਗੱਲ ਦਾ ਸਾਰੇ ਸ਼ਹਿਰ ਵਿੱਚ ਰੌਲਾ ਪੈ ਗਿਆ ਹੈ, ਬਹੁਤ ਦੁਨੀਆ ਦੇਖਣ ਵਾਸਤੇ ਗਈ ਹੈ। ਤਾਂ Bebe Nanki ji ਸੁਣ ਕੇ ਕਹਿਣ ਲੱਗੇ ਕਿ ਉਹ ਆਪ ਨਿਰੰਕਾਰ ਦਾ ਰੂਪ ਹਨ ਅਤੇ ਕਿਸੇ ਦੇ ਦੀਨ ਨੂੰ ਕਬੂਲ ਨਹੀਂ ਕਰਦੇ। ਪਨਤ ਨਾਨਕੀ ਬਚਨ ਨਾ ਚਿੰਤਾ ਕੀਜੀਐ, ਭਰਮ ਨਾ ਭੂਲਹੁ ਪੇਵ ਭਲੇ ਲਖ ਲੀਜੀਏ। ਭਗਤ ਹਮਾਰੋ ਭਇਓ ਭੇਸ ਨਰ ਭਗਤ ਕੋ, ਹੋ ਤ੍ਰੈ ਲੋਕਨ ਕੋ ਕੰਤ ਰਚਿਓ ਜਿਨ ਜਗਤ ਕੋ। ਤਿਸ ਕੀ ਚਿੰਤਾ ਚੀਤ ਰਤੀ ਨਾ ਕੀਜੀਏ, ਲੱਜਤ ਤਿਨ ਕੋ ਕਰੋ ਸੋ ਆਜ ਲਖੀਜੀਏ। ਭਾਈਆ ਜੈ ਰਾਮ ਜੀ ਨੇ ਕਿਹਾ ਕਿ ਪਿਤਾ ਕਾਲੂ ਜੀ ਨੂੰ ਕੀ ਦੱਸਾਂਗੇ ਕਿ ਨਾਨਕ ਮੁਸਲਮਾਨ ਹੋ ਗਿਆ ਹੈ। ਤਾਂ Bebe Nanki ji ਨੇ ਕਿਹਾ, ਤੁਸੀਂ ਚਿੰਤਾ ਨਾ ਕਰੋ ਅਤੇ ਪ੍ਰਸ਼ਾਦਾ ਛਕੋ। ਗੁਰੂ ਸਾਹਿਬ ਮਸਜਿਦ ਅੰਦਰ ਮੁਸਲਮਾਨ ਬਣਨ ਵਾਸਤੇ ਨਹੀਂ, ਉਹਨਾਂ ਲੋਕਾਂ ਨੂੰ ਵਹਿਮਾਂ ਭਰਮਾਂ ਵਿੱਚੋਂ ਕੱਢਣ ਵਾਸਤੇ ਗਏ ਹਨ ਅਤੇ ਜੇਕਰ ਤੁਹਾਨੂੰ ਫਿਰ ਵੀ ਯਕੀਨ ਨਹੀਂ ਆਂਦਾ ਤਾਂ ਕਿਸੇ ਬ੍ਰਾਹਮਣ ਨੂੰ ਭੇਜ ਦੇਵੋ। ਭਾਈਆ ਜੈਰਾਮ ਜੀ ਨੇ ਆਪਣਾ ਆਦਮੀ ਮਸਜਿਦ ਵਿੱਚ ਭੇਜਿਆ ਅਤੇ ਹੋਰ ਆਮ ਦੁਨੀਆ ਵੀ ਵੇਖਣ ਵਾਸਤੇ ਗਈ ਹੋਈ ਸੀ। ਕਾਜੀ ਅਤੇ ਨਵਾਬ ਦੋਨੇ ਨਮਾਜ਼ ਪੜ੍ਹਨ ਲੱਗੇ। ਉਹਨਾਂ ਗੁਰੂ ਜੀ ਨੂੰ ਵੀ ਕਿਹਾ ਕਿ ਸਾਡੇ ਨਾਲ ਨਮਾਜ਼ ਪੜ੍ਹੋ। ਤਾਂ ਗੁਰੂ ਸਾਹਿਬ ਨੇ ਕਿਹਾ, ਤੁਸੀਂ ਪੜ੍ਹੋ, ਮੈਂ ਤੁਹਾਡੇ ਨਾਲ ਪੜ੍ਹਾਂਗਾ। ਪਰ ਬਾਬਾ ਜੀ ਚੁੱਪ ਕਰਕੇ ਬੈਠੇ ਰਹੇ। ਜਦੋਂ ਉਹਨਾਂ ਦੋਨਾਂ ਨੇ ਨਮਾਜ਼ ਪੜ੍ਹੀ ਅਤੇ ਕਿਹਾ ਕਿ ਨਾਨਕ ਜੀ, ਆਪ ਜੀ ਨੇ ਸਾਡੇ ਨਾਲ ਨਮਾਜ਼ ਕਿਉਂ ਨਹੀਂ ਪੜ੍ਹੀ? ਤਾਂ ਗੁਰੂ ਜੀ ਨੇ ਫਰਮਾਇਆ, ਤੁਸੀਂ ਨਮਾਜ਼ ਪੜ੍ਹਦੇ ਹੀ ਨਹੀਂ ਸੀ, ਜੇ ਤੁਸੀਂ ਪੜ੍ਹਦੇ ਹੁੰਦੇ ਤਾਂ ਅਸੀਂ ਤੁਹਾਡੇ ਨਾਲ ਜ਼ਰੂਰ ਪੜ੍ਹਦੇ। ਤਾਂ ਨਵਾਬ ਨੇ ਕਿਹਾ, ਮਹਾਰਾਜ, ਮੈਂ ਤਾਂ ਨਮਾਜ਼ ਪੜ੍ਹਦਾ ਸਾਂ। ਤਾਂ ਗੁਰੂ ਬਾਬਾ ਜੀ ਨੇ ਕਿਹਾ, ਨਾਨਕ ਆਨਨ ਭਾਣੇ ਖਾਨ ਕਨਹੁ ਸੁਨੋ, ਕੈ ਸੰਗ ਕਰੋ ਨਿਮਾਜ਼ ਲਾਜ ਨਹੰਗ ਤੁਮ ਮਨੋ। ਠਾਡੇ ਆਪ ਮਸੀਤ ਨਾ ਮਨ ਠਹਿਰਾਇਆ, ਹੋ ਸਿਸ ਦੇ ਸਮੇਂ ਸੰਕਲਪ ਕੰਧਾਰ ਪਠਾਇਆ। ਭਾਵ ਕਿ ਤੂੰ ਤਾਂ ਕੰਧਰ ਵਾਲੇ ਘੋੜੇ ਖਰੀਦਦਾ ਫਿਰਦਾ ਸੈਂ ਅਤੇ ਸਿਰਫ ਬੰਦਗੀ ਵਾਲਾ ਵੇਸ ਹੀ ਧਾਰਨ ਕੀਤਾ ਹੋਇਆ ਸੀ। ਤਾਂ ਕੋਲੋਂ ਕਾਜੀ ਕਹਿਣ ਲੱਗਾ ਕਿ ਜੇਕਰ ਇਹਨਾਂ ਨੇ ਨਮਾਜ਼ ਨਹੀਂ ਪੜ੍ਹੀ ਤਾਂ ਮੈਂ ਤਾਂ ਪੜ੍ਹਦਾ ਪਿਆ ਸੀ, ਤੁਸੀਂ ਮੇਰੇ ਨਾਲ ਨਮਾਜ਼ ਪੜ੍ਹ ਲੈਂਦੇ। ਤਾਂ ਗੁਰੂ ਜੀ ਨੇ ਕਾਜੀ ਨੂੰ ਕਿਹਾ, ਬੋਲੇ ਨਾਨਕ ਬੈਨ ਐਨ ਸੁਖ ਗਨ ਦਿਆ, ਕਾਜੀ ਕਰੀ ਨਿਵਾਜ ਸਦਨ ਮੈਂ ਮੰਨ ਗਿਆ। ਬੜਿਆ ਜਜੋ ਵਖੇਰ ਗਰਤ ਤਹਿ ਪਾਸ ਹੈ, ਹੋ ਤਹਿ ਮੈਂ ਨਹਿ ਗਿਰ ਪਰੈ ਬਹੁਤ ਵਿਸ਼ਵਾਸ ਹੈ। ਭਾਵ ਤੇਰਾ ਧਿਆਨ ਤਾਂ ਘਰ ਵੱਲ ਸੀ ਕਿ ਕਿਤੇ ਕੋੜੀ ਦਾ ਵਛੇਰਾ ਖੂਹ ਵਿੱਚ ਨਾ ਜਾ ਪਵੇ। ਤਾਂ ਇਹ ਸੁਣ ਕੇ ਨਵਾਬ ਅਤੇ ਹੋਰ ਲੋਕ ਅਚਰਜ ਰਹਿ ਗਏ। ਤਾਂ ਕਾਜੀ ਨੂੰ ਨਵਾਬ ਨੇ ਕਿਹਾ ਕਿ ਸੱਚੋ ਸੱਚ ਦੱਸ ਕਿ ਜਿਸ ਤਰ੍ਹਾਂ ਨਾਨਕ ਜੀ ਕਹਿੰਦੇ ਹਨ ਠੀਕ ਹੈ। ਤਾਂ ਕਾਜੀ ਨੇ ਹਾਂ ਵਿੱਚ ਉੱਤਰ ਦਿੱਤਾ ਕਿ ਮੇਰਾ ਮਨ ਘਰ ਹੀ ਫਿਰਦਾ ਸੀ। ਤਾਂ ਨਵਾਬ ਮਹਾਰਾਜ ਦੇ ਚਰਨਾਂ ਉੱਤੇ ਢਹਿ ਪਿਆ ਅਤੇ ਬੇਨਤੀ ਕਰਨ ਲੱਗਾ, ਸਿਰ ਪੀਰਨ ਕੇ ਪੀਰ ਪੀਰ ਹਰ ਮੇਰੀਆ, ਗੁਨੀ ਗਹੀਰ ਸਰੀਰ ਸਰਨ ਮੈਂ ਤੇਰੀਆ। ਭਰਮ ਕਰ ਭੁੱਲੇ ਪਨਿਓ ਪੇਵ ਕਹਿ ਜਾਣਿਆ, ਹੋ ਬਖਸ਼ੋ ਔਗਨ ਮੋਰ ਅਜਾਨ ਬਖਾਨਿਆ। ਭਾਵ ਆਪ ਜੀ ਮੇਰੀਆਂ ਭੁੱਲਾਂ ਨੂੰ ਬਖਸ਼ਾਓ। ਤਾਂ ਗੁਰੂ ਜੀ ਨੇ ਪ੍ਰਸੰਨ ਹੋ ਕੇ ਦੌਲਤ ਖਾਨ ਨੂੰ ਸਤਨਾਮ ਵਾਹਿਗੁਰੂ ਸਿਮਰਨ ਦਾ ਉਪਦੇਸ਼ ਕੀਤਾ ਅਤੇ ਹੋਰ ਸ਼ੁਭ ਕੰਮ ਕਰਨ ਲਈ ਸਿੱਖਿਆ ਦਿੱਤੀ। ਭਾਈ ਜੈ ਰਾਮ ਅਤੇ Bebe Nanki ji ਨੂੰ ਸਭ ਖਬਰ ਪੁੱਜੀ ਤਾਂ ਉਹ ਬੜਾ ਪ੍ਰਸੰਨ ਹੋਏ। ਇਧਰ ਗੁਰੂ ਸਾਹਿਬ ਨੇ ਨਵਾਬ ਨੂੰ ਕਿਹਾ ਕਿ ਜੇ ਤੁਸੀਂ ਪੱਕਾ ਮੁਸਲਮਾਨ ਬਣਨਾ ਹੈ ਤਾਂ ਐਸੇ ਬਣੋ, ਜੇਕਰ ਇਸ ਤਰ੍ਹਾਂ ਨਹੀਂ ਕਰੋਗੇ ਤਾਂ ਤੁਸੀਂ ਮੁਸਲਮਾਨ ਨਹੀਂ ਹੋ ਸਕਦੇ। ਮੁਸਲਮਾਨ ਮੋਮ ਦਿਲ ਹੋਵੈ, ਅੰਤਰ ਕੀ ਮਲ ਦਿਲ ਤੈ ਧੋਵੈ, ਦੁਨੀਆ ਰੰਗ ਨ ਆਵੈ ਨੇੜੇ, ਜਿਉ ਕੁਸਮ ਪਾਟ ਕਿਉ ਪਾਕ ਹਰਾ।
ਜੇਕਰ ਤੂੰ ਆਪਣੇ ਮਨ ਨੂੰ ਇਸ ਤਰ੍ਹਾਂ ਸਾਫ਼ ਕਰ ਲਵੇਂ, ਜੈਸੇ ਮਸਕਲਨਾਮਾ ਲੋਹੇ ਤੋਂ ਜੰਗਾਲ ਲਾਉਣ ਵਾਲਾ ਕਾਗਜ਼ ਲੋਹੇ ਨੂੰ ਸਾਫ਼ ਕਰਦਾ ਹੈ, ਵੈਸੇ ਹੀ ਪਰਮੇਸ਼ਵਰ ਦੀ ਬੰਦਗੀ ਨਾਲ ਤੁਸੀਂ ਮਨ ਵੀ ਸਾਫ਼ ਕਰੋ ਅਤੇ ਅਹੰਕਾਰ ਭਾਵ ਨੂੰ ਤਿਆਗ ਕੇ ਰੱਬ ਦੀ ਰਜਾਈ ਨੂੰ ਸਦਾ ਸਿਰ ਤੇ ਖੁਸ਼ ਹੋ ਕੇ ਮੰਨੋ ਅਤੇ ਰੱਬ ਨੂੰ ਸਦਾ ਯਾਦ ਰੱਖੋ, ਤਾਂ ਹੀ ਤੁਸੀਂ ਮੁਸਲਮਾਨ ਬਣ ਸਕਦੇ ਹੋ। ਨਮਾਜ਼ ਸੱਚੇ ਦਿਲ ਨਾਲ ਪੜ੍ਹੋ। ਤੁਹਾਡੇ ਕੰਮ ਆਉਣ ਵਾਲੀਆਂ ਇਹ ਨਮਾਜ਼ਾਂ ਹਨ, ਜਿਨ੍ਹਾਂ ਨੂੰ ਪੜ੍ਹਿਆ ਹੋਇਆਂ, ਭਾਵ ਐਸੇ ਕੰਮ ਕੀਤਿਆਂ ਹੋਇਆਂ ਲੋਕ ਪਰਲੋਕ ਵਿੱਚ ਸੁੱਖ ਪਾਓਗੇ। ਪੰਜ ਨਿਮਾਜ਼ਾਂ ਵਕਤ ਪੰਜ, ਪੰਜਾਂ ਪੰਜੇ ਨਾਉ, ਪਹਿਲਾ ਸੱਚ ਹਲਾਲ ਦੋਏ, ਤੀਜਾ ਖੈਰ ਖੁਦਾਏ, ਚੌਥੀ ਨੀਅਤ ਰਾਸ ਮਨ, ਪੰਜਵੀਂ ਸਿਫਤ ਸੁਣਾਏ, ਕਰਨੀ ਕਲਮਾ ਆਖ ਕੈ ਤਾਂ ਮੁਸਲਮਾਨ ਸਦਾਏ, ਨਾਨਕ ਜੇਤੇ ਕੂੜਿਆਰ ਕੂੜੈ ਕੂੜੀ ਪਾਏ। ਭਾਵ ਗੁਰੂ ਜੀ ਨੇ ਸੱਚੀਆਂ ਨਿਮਾਜ਼ਾਂ ਦੱਸੀਆਂ ਅਤੇ ਨਾਲ ਨੇਕ ਕਰਨੀ ਦਾ ਕਲਮਾ ਵੀ ਦੱਸਿਆ ਅਤੇ ਕਿਹਾ, ਭਾਈ ਜੇ ਇਹੋ ਜਿਹੇ ਅਮਲ ਕਰੋਗੇ ਤਾਂ ਹੀ ਇੱਥੋਂ ਜਸ ਖੱਟ ਕੇ ਲੋਕ ਪਰਲੋਕ ਵਿੱਚ ਸੁੱਖ ਪਾਓਗੇ ਅਤੇ ਇਹੋ ਜਿਹੀਆਂ ਨਮਾਜ਼ਾਂ ਨਾ ਪੜ੍ਹਨਾ ਜੋ ਝੂਠੀਆਂ ਨਮਾਜ਼ਾਂ ਦਿਖਾਵੇ ਦੀਆਂ ਪੜ੍ਹਦੇ ਰਹੇ ਹੋ, ਨਹੀਂ ਤਾਂ ਅੰਤ ਦੇ ਵੇਲੇ ਦਰਗਾਹ ਵਿੱਚ ਝੂਠੇ ਹੋਵੋਗੇ ਅਤੇ ਉੱਥੇ ਖੜੋਣਾ ਨਹੀਂ ਮਿਲੇਗਾ ਅਤੇ ਜਿਨ੍ਹਾਂ ਸੱਚੀਆਂ ਨਮਾਜ਼ਾਂ ਪੜ੍ਹੀਆਂ ਹਨ ਉਹ ਹੀ ਤਰੇ ਹਨ। ਇਸ ਤਰ੍ਹਾਂ ਗੁਰੂ ਜੀ ਨੇ ਸੱਚੀ ਸਿੱਖਿਆ ਦੇ ਕੇ ਸੱਚ ਦੇ ਪਿਆਰੇ ਬਣਾ ਕੇ ਮੁਸਲਮਾਨਾਂ ਨੂੰ ਸਿੱਧੇ ਰਸਤੇ ਪਾਇਆ। ਸੋ ਸਤਿਗੁਰੂ ਜੀ ਨੇ ਇਹ ਤਰੀਕਾ ਮੁਸਲਮਾਨ ਬਣਨ ਦਾ ਅਤੇ ਨਮਾਜ਼ਾਂ ਪੜ੍ਹਨ ਦਾ ਮੁਸਲਮਾਨਾਂ ਨੂੰ ਦੱਸਿਆ ਹੈ, ਜਿਸ ਤੇ ਅਮਲ ਕਰਕੇ ਹੀ ਮੁਸਲਮਾਨ ਵੀਰ ਅਤੇ ਹਰ ਇੱਕ ਪੁਰਸ਼ ਇਸ ਪ੍ਰਕਾਰ ਦਾ ਧਾਰਨੀ ਹੋ ਕੇ ਸੰਸਾਰ ਸਾਗਰ ਤੋਂ ਪਾਰ ਹੋ ਸਕਦਾ ਹੈ। ਤਾਂ ਹੀ ਤਾਂ ਹਰ ਇੱਕ ਜੀਵ ਨੂੰ ਚਾਹੀਦਾ ਹੈ ਦੁਨੀਆ ਵਿੱਚ ਆ ਕੇ ਨੇਕ ਕੰਮ ਕਰੇ ਅਤੇ ਆਪਣਾ ਜਨਮ ਸਵਾਰੇ। ਮੁਸਲਮਾਨ ਬਣਨਾ ਜੇਕਰ ਚਾਹੁੰਦੇ ਹੋ, ਮਨ ਸਾਫ਼ ਕਰਕੇ ਨਿਮਰ ਭਾਵ ਰੱਖੋ, ਸਦਾ ਸੱਚ ਬੋਲੋ, ਖਾਵੋ ਹੱਕ ਆਪਣਾ, ਸਦਾ ਖੈਰ ਖੁਦਾ ਦੀ ਆਸ ਰੱਖੋ। ਨੀਅਤ ਰਾਸ ਕਰਨੀ, ਸਿਫਤ ਰੱਬ ਕਰਨੀ, ਕਰਨੀ ਕਲਮਾ ਸਦਾ ਹੀ ਯਾਦ ਰੱਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।